ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
Good morning.
ਕਿਵੇਂ ਹੋ ਤੇ ਕੀ ਹਾਲ ਆ ਜੀ?
Kial. Kiki ki
<laughs> ਇਹ ਪੀਂਦਾ ਆ ਜੀ ਕੋਕ।
ਦਿਖਾਉਂਦਾ ਆ ਪੀਣ ਵਾਲੀ ਆਪਣੀ।
ਕੋਕ ਇਹਨੇ ਪੀਣੀ ਪੂਣੀ ਹੈ ਨਹੀਂ ਆ, ਸਿਰਫ ਉਹ ਹੱਥ 'ਚ ਰੱਖੀ ਰੱਖੀ ਆ।
ਹਾਂ, ਓਦਾਂ ਹੀ ਲਈ ਫਿਰਦਾ।
ਤੇ ਆਪਾਂ ਕਰਦੇ ਆ ਜੀ ਹੁਣ ਵਲੌਗ ਦੀ ਸਟਾਰਟਿੰਗ। ਸੋ ਅੱਜ ਆਪਾਂ ਹੋ ਗਏ ਲੇਟ ਤੇ ਮਨਵੀਰ ਸਾਡਾ ਖੇਡਦਾ ਪਿਆ ਆ ਤੇ ਅਸੀਂ ਕਰਦੇ ਪਏ ਆ ਜੀ ਵਿਕਰਮ ਦੀ ਵੇਟ ਤੇ ਵਿਕਰਮ ਗਏ ਹੋਏ ਆ,
ਆਇਆ ਨੀ, ਮੈਂ ਆਪ ਸਮਝ ਜਾਣਾ, ਮੈਂ ਉਡੀਕਣ ਡਈ, ਮੈਂ ਕਿਹਾ ਆ ਹੀ ਜਾਵੇ।
ਮੰਮਾ ਹੁਣਾਂ ਨੇ ਜਾਣਾ ਆ ਤੇ ਹਜੇ ਤੱਕ ਆਏ ਨਹੀਂ।
ਹਜੇ ਤੱਕ ਆਇਆ ਹੀ ਨੀ।
ਮੰਮਾ ਨੇ ਸੋਨਾ ਦੀਦੀ ਕੋਲ ਵੀ ਜਾਣਾ।
ਮੈਂ ਕਿਹਾ ਚੱਲ ਆ ਗਈ, ਮੈਂ ਵੀ ਟਾਈਮ ਨਾਲ ਮੁੜ ਆਉਂਗੀ, ਉੱਥੇ ਘੜੀ ਉੱਥੇ ਸੂਟ ਪਾਉ।
ਬਾਹਰ ਧੁੱਪ ਬਹੁਤ ਆ ਜੀ, ਅੰਦਰ ਵੀ ਧੁੱਪ ਬਹੁਤ ਆ।
ਦੋਨੇ ਜੈਂਪਰ ਸੂਟ ਪਾਉ।
ਤੇ ਆਪਾਂ ਮੰਨੂ ਕੀ ਕਿੰਨੀ ਧੁੱਪ, ਓਦਾਂ ਵੀ ਤਾਂ ਤੂੰ ਧੁੱਪ 'ਚ ਹੀ ਘੁੰਮਦਾ,
ਅੱਜ ਫਿਰ ਕਹਿੰਦਾ ਆਉਣ ਲੱਗਾ ਆ।
ਓਦਾਂ ਵੀ ਤਾਂ ਤੂੰ ਧੁੱਪ 'ਚ ਹੀ ਘੁੰਮਦਾ।
ਇਹ ਵੀ ਇੱਧਰ ਪਾ ਕਿੱਦਾਂ
ਕਹਿੰਦੇ ਸੀਗੇ ਕਹਿੰਦੇ ਸੀਗੇ ਮੈਂ ਆਉਣ ਲੱਗਾ ਆ, ਇਹਨੇ ਚੀਜ਼ ਮੰਗਾਈ ਮਨਵੀਰ ਨੇ ਤੇ ਉਹ ਕਹਿੰਦੇ ਆਉਣਾ ਆ। ਕੀ
ਹੈਂ।
ਕੀ ਸੋ ਆਪਾਂ ਹੁਣ ਖੜੇ ਹੋਏ ਆ ਜੀ ਬਾਹਰ ਤੇ ਧੁੱਪ ਬਹੁਤ ਜ਼ਿਆਦਾ ਆ ਜੀ।
ਕੀ ਆ ਧੁੱਪ ਦੂਜੀ ਆ, ਧੁੱਪ ਤਾਂ ਨਹੀਂ ਗੀ ਵੀ ਏਦਾਂ ਹੋਰੇ ਤਰ੍ਹਾਂ ਦਾ ਹੋਇਆ।
ਹਰਿਆਲੀ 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 ਹਰਿਆਲੀ, ਸਾਰੀ ਸਾਈਡ ਹਰਿਆਲੀ। ਇਹ ਕੀ ਮੰਨੂ, ਮੈਂ ਤੇਰੇ ਚੱਪਲਾਂ ਸਾਰੀਆਂ ਤੇਰੀਆਂ ਕਿਸੇ ਨੂੰ ਦੇ ਦੇਣੀਆਂ, ਸਾਰੇ ਇਹਦੇ ਕ੍ਰੌਕਸ ਵੀ, ਇਹਦੇ ਸੈਂਡਲ ਵੀ, ਇਹਦੇ ਸਾਰੇ ਤੇਰੇ ਮੈਂ ਦੇ ਦੇਣੇ ਸਾਰੇ ਕਿਸੇ ਨਾ ਕਿਸੇ ਨੂੰ, ਦੇਖੀ ਜਾਈ। ਮਨਵੀਰ ਦੇਖਿਓ ਹੁਣ ਤੈਨੂੰ ਦੇਣਾ ਹੀ ਨਹੀਂ, ਤੂੰ ਜਦੋਂ ਪਾਉਂਦਾ ਹੀ ਨਹੀਂ ਉਹ। ਕੀ ਨਾ ਕਹਿੰਦਾ ਗੱਡੀ 'ਚ ਮੈਂ ਵੀ ਬਹਿਣਾ। ਕੀ ਤੈਨੂੰ ਸਾਰਾ ਕੁਝ ਹੀ ਮਿਲ ਜਾਣਾ।
ਉਹ ਆਟੋ ਗਿਆ ਸੀ ਆਰਾਮ ਨਾਲ, ਮੈਂ ਵੀ ਚੱਲ ਜਾ।
ਜੇ ਆਟੋ ਗਈ ਤਾਂ ਆਟੋ 'ਚ ਕਹਿੰਦਾ ਕਿ ਮੈਨੂੰ ਮੈਂ ਆਟੋ 'ਚ ਜਾਣਾ
ਉਹਨੂੰ ਫੋਨ ਕਰਤਾ।
ਹੈ। ਉਹਨਾਂ ਨੇ ਆ ਜਾਣਾ ਉੱਥੇ ਆ।
ਛੁੱਟੀ ਹੋ ਗਈ ਨਿਆਣਿਆਂ ਨੂੰ।
ਆਹੋ ਛੁੱਟੀ ਹੋ ਗਈ।
ਅਗਲੀ ਫਿਰ ਰੋਟੀ ਪਾਣੀ ਦੇਣ ਲੱਗ ਪੈਂਦੀ ਨਿਆਣਿਆਂ ਨੂੰ, ਤੇ ਫਿਰ ਮੈਂ ਫਿਰ ਦੇਖਦੀ ਰਹਿੰਦੀ ਆ ਉੱਥੇ।
ਇਹ ਕੀ ਆ? ਕੋਟਿੰਗ।
ਹੈਂ।
ਆਪਾਂ ਤਾਂ ਜੀ ਕੋਲਡ ਡਰਿੰਕ ਵਗੈਰਾ ਕੀਤੀਆਂ ਬੰਦ। ਤੇ ਹੁਣ ਤੁਸੀਂ ਜਾਣਾ ਕਿੱਦਾਂ ਆ, ਮੈਨੂੰ ਹੁਣ ਕੀ ਪਤਾ।
ਨਹੀਂ, ਉਹ ਮੈਂ ਤਾਂ ਕਿਹਾ ਅੱਜ ਵੀ ਵਿਕਰਮ
ਕਹਿੰਦੇ ਆ ਕੀ ਮੈਨੂੰ ਤੇਰਾ ਸਕੂਲ ਕਿੱਥੇ ਆ?
ਜਾਈ ਗਿਆ ਆ। ਉੱਥੇ ਨੀ ਕੀ ਕਰਨਾ, ਜਾਂ ਜਾਣਾ ਹੀ ਨੀ ਸਕੂਲੇ। ਚੱਲਿਆ ਕਰ ਤੂੰ ਸਵੇਰੇ ਸਵੇਰੇ, ਤੈਨੂੰ ਪਤਾ ਲੱਗੇ ਸਕੂਲ ਕੀ ਚੀਜ਼ ਆ।
ਸਕੂ- ਇੱਕ ਮਿੰਟ ਦੇ ਮੰਨੂ ਕਿੱਥੇ ਆ ਸਕੂਲ?
ਇੰਨਾ ਕੁ ਪਤਾ ਵੀ ਗੇੜਾ ਲਾ ਕੇ ਇੱਕ ਦਿਨ ਆ ਗਿਆ ਉਦਣ ਫੀਸ ਤਾਰਨ ਗਿਆ, ਉਹੀ ਪਤਾ ਵੀ ਸਕੂਲ ਆ।
ਦੱਸਣਾ ਹੀ ਨਹੀਂ। ਆਹੋ
ਸਕੂਲ ਜਾ ਕੇ ਵੜਿਆ ਨੀ ਹਜੇ।
ਨੰਨੂ
ਭੱਜੋ ਇਹਨੂੰ ਭੇਜ ਭੇਜੋ ਇਹਨੂੰ ਭੇਜੋ ਸਵੇਰੇ ਸਕੂਲ।
ਟਾਈਮ ਹੋ ਗਿਆ ਕਹਿੰਦਾ।
ਹੈਂ?
ਕਿੱਥੇ ਜਾਣਾ? ਗੱਡੀ 'ਚ ਜਾਣਾ? ਟਾਈਮ ਹੋ ਗਿਆ ਮੇਰਾ, ਟਾਈਮ ਹੋ ਗਿਆ।
ਗੱਡੀ 'ਚ ਨਹੀਂ, ਤੈਨੂੰ ਤਾਂ ਤੁਰ ਕੇ ਹੀ ਛੱਡਣ ਜਾਇਆ ਕਰਨਾ। ਗੱਡੀ ਭਾਲਦਾ। ਇਹਨੂੰ ਕਹਿਣਾ ਆਪਣੀ ਲੈ ਜਾ ਕਰ, ਆ ਜਿਹੜੀ ਆ ਤੈਨੂੰ ਲੈ ਕੇ ਦਿੱਤੀ। ਉਹ ਨੀ ਇਹਦੀ ਗੱਡੀ।
ਕੁੜੀਆਂ ਸਾਈਕਲ ਚਲਾਉਂਦੀਆਂ ਆ, ਮੈਨੂੰ ਸਾਈਕਲ ਹੀ ਨਹੀਂ ਆਉਂਦਾ ਚਲਾਉਣਾ।
ਇਹਨੂੰ ਤੇਰੀ ਗੱਡੀ ਉਹ ਖੜੀ, ਤੂੰ ਉੱਥੇ ਜਾ ਕਰ।
ਸੋ ਹੁਣ ਆਪਾਂ ਕਰ ਲਈਏ ਜੀ ਰੋਟੀ ਪਾਣੀ ਤੇ ਭਾਂਡੇ ਮਾਂਜੀਏ ਤੇ ਪਿਆਸ ਲੱਗੀ ਪਾਣੀ ਦੀ। ਸੋ ਆਪਾਂ ਹੁਣ ਮਾਂਜ ਲਈਏ ਜੀ ਭਾਂਡੇ।
ਇਹਦੇ 'ਚ ਜਾਇਆ ਕਰ ਸਕੂਲੇ।
ਕੀ ਹੋਇਆ?
ਮੈਂ ਕਿਹਾ ਇਹਦੇ 'ਚ ਜਾਇਆ ਕਰਨਾ ਸਕੂਲੇ।
ਹਾਂ,
ਕਿੱਥੇ ਆ ਉਹ ਲਿਫਾਫਾ ਹੈਗਾ ਕੋਈ? ਮੈਂ ਹੂੰ ਖਾਲੀ ਹੋਈ
ਉਹ ਲਾਈਟ ਹੈ ਨਹੀਂ ਹੈ ਨਾ।
ਲੈ ਚਲੇ ਗਈ ਆ।
ਸਵੇਰੇ ਟੈਂਕੀ ਭਰੀ ਸੀ।
ਮਾਂਜ ਲੈਣੀ ਸੀ ਉਹ ਤੇ ਜਦੋਂ ਬਾਂਹ ਏਦਾਂ ਤਾਂ ਠਾਂ ਕਰਦੀ ਨਾ, ਉਹ ਤਕਲੀਫ ਹੁੰਦਾ ਨਹੀਂ ਮਾਂਜੀ। ਇਹ ਤਾਂ ਮੈਂ ਕਿਹਾ ਹੁਣ ਤੂੰ ਡੱਕ ਦੇ। ਲਿਫਾਫਾ ਕਿੱਥੇ ਆ? ਉਹ ਨਹੀਂ ਦੀਦਾ ਲਿਫਾਫਾ ਨਾ। ਆਹ ਦੇਖੋ, ਇਹ 'ਚ ਕੀ ਹੈ?
ਹੁਣ ਆਪਾਂ
ਆਟਾ।
ਆਟਾ ਵਿੱਚ, ਉਹ ਆਟਾ ਨਹੀਂ, ਉਹ ਦੂਸਰੀ ਥੈਲੀ ਦੇ ਵਿੱਚ ਆਟਾ ਆ।
ਅੱਛਾ,
ਉਹ ਕਹਿੰਦਾ ਆਟਾ ਇਹਦੇ ਚ
ਆਟਾ ਪਾ ਦਿੰਦੀ ਆ।
ਹੈ ਨੰਨੂ।
ਓਏ ਗੱਲ ਸੁਣ ਇੱਧਰ, ਜੇ ਜ਼ਿਆਦਾ ਰੋਊਗਾ ਨਾ, ਉਦਾਂ ਦਾ ਉਹਨੂੰ ਕਿਹਾ ਮੈਂ ਕਿਹਾ ਦੁੱਧ ਦਾ ਨਾ ਉਹ ਪੀ ਲੈਂਦਾ।
ਹੂੰ
ਇਹਨੂੰ ਚੁੱਪ ਦਾ ਕਰਾਂ।
ਆਹੋ ਕੋਈ ਨਾ।
ਮੈਂ ਤਾਂ ਇਹਦੇ ਕੱਪ ਰੱਖਿਆ ਸੀਗਾ ਕੱਢ ਕੇ ਇੱਥੇ।
ਉਹ ਕਹਿੰਦੇ ਕਿ ਮੈਂ ਸੇਮੀਆਂ ਖਾਣੀਆਂ ਆ, ਫਿਰ ਮੈਂ ਸੇਮੀਆਂ ਬਣਾਤੀਆਂ ਉਹਨਾਂ ਨੂੰ।
ਆਹ ਨਹੀਂ, ਆਹ ਲਾ ਦੀ
ਹੂੰ ਸੋ ਆਪਾਂ ਮਾਂਜ ਲਈਏ ਜੀ ਭਾਂਡੇ ਵਗੈਰਾ ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਤੇ ਜ਼ਿਆਦਾ।
ਬਣੇ ਰਹੋ ਵਲੌਗ ਦੇ ਨਾਲ। Bye bye.
ਮੈਨੂੰ ਗੱਡੀ ਚਲਾਈਏ। ਓਏ ਚੱਲ ਇਹਨੂੰ ਆਹ ਦੇਖ ਡਿੱਗਣ ਲੱਗਾ ਸੀਗਾ। ਚੱਲ ਚੱਲ, ਤੈਨੂੰ ਨੀ ਸੁਣਦਾ? ਚਾਰਜਰ ਲਾ, ਉੱਧਰ ਲੈ ਕੇ ਚੱਲ, ਚਾਰਜਰ ਲਾਈਏ ਇਹਨੂੰ। ਚੱਲ ਧੱਕ ਇਹਨੂੰ, ਰੋੜ ਗੱਡੀ, ਰੋੜ ਕੇ ਲੈ ਕੇ ਜਾਓ। ਜਲਦੀ ਜਲਦੀ ਕਰੋ, ਚਲੋ ਜਲਦੀ। ਉਹ ਉੱਥੇ ਲਿਜਾਈਏ ਇਹਨੂੰ, ਤੇਲ ਮੁੱਕ ਗਿਆ ਇਹਦਾ। ਓ ਮੰਨੂ ਚਲਾਉਂਦਾ ਗੱਡੀ। ਹੈਂ ਗੱਡੀ ਹੋਰ ਮਾਰ। ਚੱਲ ਉਤਰੋ, ਉਤਰੋ ਹੁਣ ਥੱਲੇ। ਉਹ ਟਿੱਡੇ ਥੱਲੇ ਉਤਰੋ, ਆਪਾਂ ਚਾਰਜਰ ਲਾਈਏ। ਬੰਦ ਕਰ ਦੇ ਲੋਕ ਤੋਂ, ਬੰਦ ਕਰੋ ਇਹਨੂੰ।
ਚਾਰਜਰ ਲਾਓ, ਠੀਕ ਆ? ਇਹਨੂੰ ਅਜੇ ਨਹੀਂ ਲਾਉਣਾ ਜਿੰਨਾ ਚਿਰ ਪੂਰੀ ਚਾਰਜਰ ਨਹੀਂ ਹੁੰਦੀ ਗੱਡੀ, ਉਨਾ ਚਿਰ ਲਾਈ ਨਾ, ਠੀਕ ਆ? ਮੈਨੂੰ ਕਿੱਥੇ ਲੱਗਦੀ ਦੇਖੀ ਤਾਂ। ਹੈਂ? ਚਾ ਹਾਏ ਬਾਂਹ ਉਹ ਪੈ ਹਾਂ, ਇੱਧਰ ਨੂੰ ਹੋ, ਮੈਂ ਰੈ ਨੂੰ ਲਾਈ ਜਾਣੀ ਨੰਨੂ। ਅੱਛਾ ਜੀ, ਬੰਦ ਕਰ ਦੋ, ਬੰਦ ਹੋ ਗਈ। ਆ ਜਾ, ਆ ਜਾ ਫਿਰ, ਹੁਣ ਬੰਦ ਹੋ ਗਈ, ਆ ਜਾ, ਚਾਰਜਰ ਹੋਣ ਦੋ, ਬੰਦ ਕਰ ਦੋ। ਵੀ ਆ ਬੰਦ ਨਹੀਂ ਕਰਦਾ। ਮੈਂ ਜਾਣਾ ਦਵਾਈ ਲੈਣ ਹਜੇ, ਵਿਕਰਮ ਵਜੇ ਉੱਥੇ ਹੀ ਬੈਠਾ, ਮੈਂ ਫੋਨ ਤੇ ਫੋਨ ਕਰੀ ਜਾਂਦੀ ਆ ਵੀ ਮੈਂ ਲੇਟ ਹੋ ਜਾਣਾ। ਅਗਲੀ ਦੇ ਨਿਆਣੇ ਆ ਗਏ, ਹੁਣ ਉਹਦਾ ਕੰਮ ਪੈ ਗਿਆ ਹੋਣਾ ਉਹਨੂੰ। ਮੈਨੂੰ ਫੇਰ ਚਾਰ ਪੰਜ ਵੱਜ ਜਾਣੇ ਆਉਂਦੀ ਨੂੰ। ਇੱਕ ਥੋੜ੍ਹਾ ਜਿਹਾ ਕੰਮ ਆ ਮੈਨੂੰ ਸੋਨੀਆ ਕੋਲ ਤੋਂ ਮੈਂ ਸੂਟ ਸਾਟ ਠੀਕ ਕਰਾ ਕੇ ਆਪਣੇ ਸੀਣਾ ਉੱਧੜੀਆਂ ਜਿਹੀਆਂ, ਮੈਂ ਕਿਹਾ ਲਵਾ ਲਿਆ ਮੈਂ, ਸਿਲਾਈ ਕਰਾ ਲਿਆ ਵਾਂ। ਉਹ ਮੈਨੂੰ ਕਹਿੰਦਾ ਮੈਂ ਦਸਾਂ ਪੰਦਰਾਂ ਮਿੰਟਾਂ 'ਚ ਆਇਆ, ਹਜੇ ਤੱਕ ਨਹੀਂ ਆਇਆ। ਹੈਂ? ਆਹੋ, ਮੈਂ ਸਮਾਂ ਉਡੀਕਣ ਡਈ ਆ। ਹੁਣ ਨੂੰ ਤਾਂ ਮੈਂ ਮੁੜ ਵੀ ਆਉਣਾ ਸੀਗਾ, ਜਦ ਦੀ ਇਹਨੂੰ ਦੇਖਦੀ ਪਈ। ਜੇ ਮੈਂ ਛੱਡ ਕੇ ਚੱਲ ਚਲੇ ਗਈ, ਐਵੇਂ ਰੋਂਦਾ ਫਿਰ ਮਗਰੋਂ ਬਹੁਤ, ਕਹਿੰਦਾ ਮੈਂ ਵੀ ਨਾਲ ਜਾਣਾ। ਇਹਦੇ ਕਰਕੇ ਨਹੀਂ ਗਈ ਹੈਗੀ, ਇਹਦੇ ਕਰਕੇ ਉਹ ਆਪ ਛੱਡ ਕੇ ਮੈਨੂੰ ਗਿਆ, ਤੇ ਇਹਦੇ ਕਰਕੇ ਹੁਣ ਮੈਂ ਨਹੀਂ ਜਾਂਦੀ। ਆਹ ਕੀ ਕਰਦਾ, ਪੰਗੇ ਲੈਂਦਾ ਗੰਦਾ ਨੰਨੂ ਆ, ਨੰਨੂ ਗੰਦਾ ਆ ਨੰਨੂ। ਦੌੜਦਾ ਮੇਰੇ ਵਿੱਚ, ਸਾਈਕਲ ਹੀ ਮਾਰਦਾ ਆ, ਮੇਰੇ ਨਾਲ ਸ਼ਰਾਰਤਾਂ ਕਰਦਾ ਆ ਇਹ। ਰੁਕੋ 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 ਰੁਕੋ। ਨੰਨੂ ਆਹ ਤੇ ਮਧੋੜੀ ਲੜ ਜਾਣੀ ਸੀ ਹੁਣ, ਹਨਾ? ਲੜਦੀ ਆ। ਆ ਜਾ। ਓ ਆ ਗਿਆ, ਆ ਗਿਆ, ਆ ਗਿਆ, ਫੇਰ ਆ ਗਿਆ। ਭੱਜ ਜਾਓ, ਫੇਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਿੱਥੇ ਗਿਆ, ਕਿੱਥੇ ਗਿਆ? ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹਦੇ ਆ ਚੜ ਜਾ ਉੱਪਰ। ਹੁਣ ਮੈਂ ਉੱਪਰ ਚੜ ਗਈ ਨੰਨੂ। ਫੇਰ ਆ ਗਿਆ ਮੇਰੇ ਮਗਰ ਦੌੜਦਾ ਆਦੇ। ਉਹ ਨਹੀਂ ਨੰਨੂ, ਨਹੀਂ ਨੰਨੂ, ਚੂ ਫੜ ਲਿਆ ਨੰਨੂ ਨੇ ਮੇਰੀ ਦਾਦੀ ਨੂੰ। ਦਾਦੀ ਨੇ ਫੜ ਲਿਆ ਹੈਂ? ਪਕੜੋ ਨੰਨੂ ਨੂੰ, ਪਕੜੋ। ਨੰਨੂ ਭੱਜ ਗਿਆ।
ਜੀ ਜੀ ਆਪਾਂ ਕੰਮ ਕਰਕੇ ਹੋ ਚੁੱਕੇ ਆ ਫ੍ਰੀ ਤੇ ਮਨਵੀਰ ਸਾਡਾ ਕਮਰੇ 'ਚ ਝਾੜੂ ਹੀ ਨਹੀਂ ਮਾਰਨ ਦੇਣ ਦਿਆ। ਮੰਨੂ ਉੱਠ ਜਾ ਤਾਂ, ਕੀ ਗੱਲ ਆ? ਉੱਥੇ ਲੰਮੇ ਪੈ ਜਾ ਜਾ ਕੇ।
ਬਿਠਾਇਆ ਹੋਇਆ, ਆਪ ਵੀ ਬੈਠਾ ਨਾਲ, ਦਾਦੀ ਨੂੰ ਵੀ ਲੰਮੇ ਪਾਇਆ ਨਾਲ।
ਭਰਿਆ ਹਨਾ, ਉੱਥੇ ਪੈ ਜਾ, ਸੋਹਣਾ ਬਣ ਕੇ ਪੈ ਜਾ।
ਮੈਨੂੰ ਸੌਂ ਜਾ ਉੱਥੇ।
ਆ ਗੰਦਾ ਆ ਇੱਥੇ ਥੱਲੇ।
ਕੱਲ ਸਾਡਾ ਹੋ ਗਿਆ ਫੋਨ ਬੰਦ ਤੇ ਕੱਲ ਗੱਡੀ ਦੇ ਵਿੱਚ ਲੀਡ ਤੇ ਅਸੀਂ ਪੰਗੇ ਲਈ ਜਾਈਏ, ਲੀਡਾਂ ਦੇ ਲੀਡਾਂ ਦੇ ਪੰਗੇ ਲਈ ਜਾਈਏ, ਕੋਈ ਲੀਡ ਨਹੀਂ ਚੱਲੀ, ਕੋਈ ਅਡਾਪਟਰ ਨਹੀਂ ਚੱਲਿਆ।
ਲੀਡ ਲੱਗੀ ਬਾਹਰ
ਤੇ ਅਸੀਂ ਕੱਲ ਇੰਨੇ ਪੰਗੇ ਲਏ ਤੇ ਜਦੋਂ ਵਿਕਰਮ ਨੇ ਆਣ ਕੇ ਦੱਸਿਆ ਵੀ ਆਪਾਂ ਨਵੀਂ ਲੀਡ ਲਈ ਹੋਈ ਆ ਇੱਕ, ਤੇ ਉਹ ਹੈਗੀ ਆ ਉਹਦੇ 'ਚ ਗੱਡੀ ਦੇ ਵਿੱਚ ਪਈ ਸੀ, ਵੀ ਤੁਸੀਂ ਉਹ ਕੱਢ ਲੈਂਦੇ, ਸਾਨੂੰ ਪਤਾ ਹੀ ਨਹੀਂ ਵੀ ਗੱਡੀ ਦੇ ਵਿੱਚ ਲੀਡ।
ਆਈ ਆਪਾਂ ਕਿਤੇ ਗੱਡੀ ਨਾਲ ਹੀ ਆ, ਨਹੀਂ ਪਤਾ ਗੱਡੀ ਦੇ ਕੋਲ ਖੜਿਆ ਬਲੌਗ ਬਣਾਇਆ।
ਆਹੋ,
ਏਡੀ ਜ਼ਰੂਰੀ
ਸਾਡਾ ਫੋਨ ਬੰਦ ਹੋ ਗਿਆ ਕੱਲ ਤੇ ਬੜਾ ਔਖਾ ਹੋਇਆ ਕੱਲ, ਬੜਾ ਦੋ ਤਿੰਨ ਘੰਟੇ ਬਹੁਤ ਔਖੇ ਹੋਏ।
ਹਾਂ।
ਔਖਾ ਏਦਾਂ ਤਾਂ ਸਾਡੇ ਤੋਂ ਹੈ ਵੀ ਨਵੀਆਂ ਹੀ ਲੈ ਕੇ ਆਏ ਲੀਡਾਂ ਦੋ, ਤੇ ਇੱਕ ਭਾਜੀ ਦੀ ਸੀਗੀ, ਇੱਕ ਇਹ ਲੈ ਕੇ ਆਏ ਨਵੀਂ, ਤੇ ਦੋਨੋਂ ਦਾ ਹੀ ਨਹੀਂ ਮੈਨੂੰ ਪਤਾ ਲੱਗਾ, ਚਾਰਜਰ ਵੀ ਨਹੀਂ ਮੈਨੂੰ ਪਤਾ ਕਿ ਇਹ ਲੈ ਕੇ ਚਲ ਗਏ ਨਾਲ। ਨਹੀਂ ਤਾਂ ਫਿਰ ਜੇ ਪਤਾ ਹੁੰਦਾ ਫਿਰ ਉਹ ਆਪਾਂ ਕੱਢ ਹੀ ਲੈਣਾ ਸੀ। ਸੋ ਹੁਣ ਆਪਾਂ ਕਰੀਏ ਕੰਮਕਾਰ ਤੇ ਮਨਵੀਰ ਸਾਡਾ ਨਹੀਂ ਉੱਠਣ ਦਿਆ, ਇਹਨੂੰ ਬਹੁਤ ਹੀ ਔਖਾ ਉਠਾਉਣਾ ਪੈਣਾ। ਦੇਖਿਓ ਨਨੂ ਉੱਠ ਜਾ। ਕਹਿੰਦਾ ਮੈਨੂੰ ਚਾਹ ਪਾ ਕੇ ਦਿਓ, ਦੁੱਧ ਦੇ ਦੁੱਧ ਦੀ ਥਾਂ ਤੇ ਚਾਹ ਪਾ ਕੇ ਦਿਓ। ਇਹਨੂੰ ਥੋੜੀ ਜਿਹੀ ਨਾਮ ਜਾਂ ਮਤਲਬ ਇਹਦੇ ਸਾਹਮਣੇ ਚਾਹ ਪਾ ਦਿੱਤੀ, ਚੱਲ ਤੂੰ ਚਾਹ ਪੀ ਲਾ। ਨਨੂ ਆਜੋ, ਪੀਸ਼ ਪੀਸ਼। ਨਨੂ ਦੀ ਬਣਨੀ ਗੱਡੀ ਸਹੀ।
ਨੰਨੂ ਕੀ ਹੋਇਆ? ਨੰਨੂ ਕੀ ਹੋਇਆ ਗੱਡੀ ਨੂੰ?
ਉਹ ਡਾਕਟਰ ਜੀ ਏਦਾਂ
ਫੂਕਾ ਮਾਰ ਕੇ ਲੱਗ ਗਿਆ ਤਾਂ ਸਾਡੀਆਂ ਐਵੇਂ ਮਿਹਨਤਾਂ ਕਰੀ ਗਏ ਇੰਨੇ ਟਾਈਮ ਦਾ। ਨਾ ਹੈ ਨੂੰ ਰੱਖ ਕੇ ਚੱਲ ਗਿਆ ਆਪ ਬਾਹਰ।
ਇਹਦੀ ਗੱਡੀ ਇੱਕ ਟੁੱਟੀ ਪਈ ਹੈ।
ਨਾ ਹਾਂ ਤਾਂ ਸੌਖਾ ਹੀ ਸੀ। ਮੈਂ ਤਾਂ ਕਿਹਾ ਨਾੜ ਨੂੜ ਕੱਸਣੀ ਪੈਣੀ ਸੀ। ਚਾਕੋ ਬਣ ਗਈ।
Thank you ਕਿਹਨੇ ਕਹਿਣਾ?
ਚਲੋ ਚਲਾਓ। ਨੰਨੂ ਮੇਰੀ ਹੈ ਸਕੂਟਰੀ, ਦੇ ਦੋ।
ਨੰਨੂ ਸਾਡੇ ਦੀ ਸਕੂਟਰੀ ਜਿਹੜੀ ਆ ਉਹ ਹੋ ਗਈ ਸੀ ਖਰਾਬ, ਸੋ ਹੁਣ ਆਪਾਂ ਕਰਤੀ ਆ ਸਹੀ। ਸਹੀ ਕਰਕੇ ਹੁਣ ਆਪਾਂ ਇਹਨੂੰ ਫੜਾਤੀ ਆ ਸਕੂਟਰੀ। ਇੱਧਰ ਦੇਖੋ ਜੀ ਮੰਮਾ।
ਮਿੰਟੋ ਮਿੰਟ ਠੀਕ ਹੋ ਗਈ,
ਹੋਰ
ਟਾਈਮ ਥੋੜਾ ਹੀ ਲੱਗਾ। ਇਹਨੂੰ
ਸਾਰੀਆਂ ਗੱਡੀਆਂ ਇਕੱਠੀਆਂ ਇੱਥੇ ਕਰਤੀਆਂ ਇਸ ਮੁੰਡੇ ਨੇ ਤਾਂ।
ਉਹ ਬਾਹਰ ਕੋਈ ਕਿਤੇ ਖੜੀ ਕੀਤੀ, ਕੋਈ ਕਿਤੇ।
ਵੱਡੀ ਗੱਡੀ ਉੱਧਰ ਆ, ਦੋਨੇ ਅੰਦਰ ਆ, ਬਸ ਇਹਦਾ ਕੰਮ ਇਹੀ ਆ।
ਇੱਕ ਇੱਧਰਲੇ ਖੁੰਝੇ ਜੋ ਆ, ਉਹਦਾ ਸਾਰਾ ਕੁਝ ਲਾ ਕੇ ਰੱਖਿਆ।
ਆਹੋ ਹਾਂ। ਸੋ ਹੁਣ ਆਪਾਂ ਬੈਠੇ ਹੋਏ ਆ ਜੀ।
ਕੀ ਹੋਇਆ ਹੈ ਮੈਨੂੰ, ਕੀ ਹੋਇਆ? ਚੱਲ
ਹੈਂ?
ਬਾਹਰ ਜਾ ਕੇ ਚਲਾਓ, ਬਾਹਰ ਬਾਹਰ
ਅਸੀਂ ਤਾਂ ਜੀ ਬੈਠੇ ਹੋਏ ਆ, ਬੋਰ ਹੋਈ ਜਾਂਦੇ ਆ ਤੇ ਸਾਡੇ ਜਿਹੜਾ ਰਿਮੋਟ ਦਾ ਸੇਲ ਆ ਉਹ ਵੀ ਖਰਾਬ ਹੋ ਗਏ।
ਉੱਤਰ ਕੇ ਲਾਈ ਥੱਲੇ ਡਿੱਗ ਜਾਊਗਾ, ਇਹਨੇ ਡਿੱਗ ਜਾਣਾ। ਸੱਟ ਲੱਗ।
ਦਾਲ ਹੈਗੀ ਆ, ਨਾਲ ਰਾਈਸ ਬਣਾ ਕੇ ਨਾਲ ਖਾ ਲਾਂਗੇ ਅੱਜ।
ਆਹੋ, ਦਾਲ ਬਣੀ ਹੁਣ ਤਾਂ ਬਣਾਈ ਹੈ ਜੀ।
ਕੱਲ ਨੂੰ ਇਹਦੇ ਪਰੌਠੇ ਬਣਾ ਲਾਂਗੇ।
ਉਹਨੂੰ ਰਿੰਨਣਾ ਥੋੜਾ ਜਿਹਾ।
ਕੱਲ ਨੂੰ ਪਰੌਠੇ ਬਣਾਵਾਂਗੇ।
ਉਬਾਲੀ ਦਵਾਉਣੀ ਜੋ ਤਾਂ ਖਰਾਬ ਨਹੀਂ ਚੀਜ਼ ਹੁੰਦੀ।
ਠੀਕ ਆ।
ਮੈਂ।
ਹਾਂਜੀ ਜੀ, ਮੰਮੀ ਹੁਣੀ ਪਏ ਹੋਏ ਆ ਲੰਮੇ ਅੰਦਰ ਤੇ ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ। ਸੋ ਸੋਚਿਆ ਕਿ ਆਪਾਂ ਇੱਕ ਰੋਟੀ ਖਾ ਲਈਏ ਕਿਉਂਕਿ ਭੁੱਖ ਲੱਗ ਗਈ ਆ ਫੇਰ। ਤੇ ਆਪਾਂ ਅਚਾਰ ਦੇ ਨਾਲ ਸੋ ਖਾਵਾਂਗੇ ਰੋਟੀ। ਦੇਖਿਓ ਵੀ ਅਚਾਰ। ਆਪਾਂ ਨਹਾ ਧੋ ਕੇ ਹੁਣ ਹੋਏ ਫ੍ਰੀ ਤੇ ਮੈਨੂੰ ਭੁੱਖ ਬਹੁਤ ਲੱਗਦੀ ਹੈ ਐਕਚੁਅਲੀ, ਹੁਣ ਬਹੁਤ ਜ਼ਿਆਦਾ ਭੁੱਖ ਲੱਗਦੀ। ਸੋ ਹੁਣ ਆਪਾਂ ਸੋਚਿਆ ਵੀ ਰੋਟੀ ਖਾ ਲਈਏ ਗੋਲ ਗੋਲ ਕਰਕੇ ਇੱਦਾਂ। ਚਲੋ ਜੀ। ਹਾਂਜੀ ਜੀ, ਕੱਲ੍ਹ ਨੂੰ ਆਪਾਂ ਜਾਣਾ ਆ ਕਿੱਥੇ, ਇਹ ਤੁਹਾਨੂੰ ਆਪਾਂ ਦੱਸਦੇ ਹਾਂ। ਤੇ ਕੱਲ੍ਹ ਨੂੰ ਆਪਾਂ ਜਾਣਾ ਆ ਜੀ ਜਲੰਧਰ, ਤੇ ਜਲੰਧਰ ਆਪਾਂ ਕਰਾਉਣ ਜਾਣਾ ਆਪਣੀ ਸਕੈਨਿੰਗ। ਤੇ ਜਲੰਧਰ ਉੱਥੇ hospital ਆ ਤੇ ਉਹ ਮੈਨੂੰ ਵੀ ਨਹੀਂ ਹਜੇ ਪਤਾ ਹੈਗਾ ਕਿਹੜਾ ਆ। ਤੇ ਇਹ ਸਾਰਾ ਕੁਛ ਪਤਾ ਕਰਕੇ ਆਏ ਸੀਗੇ ਅੱਜ। ਤੇ ਆਪਾਂ ਕੱਲ੍ਹ ਨੂੰ ਜਲੰਧਰ ਸਕੈਨਿੰਗ, ਲਾਸਟ ਸਕੈਨਿੰਗ ਉਹ ਕਰਾਉਣੀ ਆ ਤੇ ਆਪਾਂ ਉਹ ਕਰਵਾ ਕੇ ਫਿਰ ਸਭ ਕੁਛ ਪਤਾ ਲੱਗ ਜਾਣਾ ਆ, ਠੀਕ ਠਾਕ ਆ, ਕਿੱਦਾਂ ਆ, ਕਦੋਂ ਕੁ ਮਤਲਬ ਟਾਈਮ ਦਾ ਪਤਾ ਲੱਗ ਜਾਣਾ। ਸੋ ਇਸ ਕਰਕੇ ਕੱਲ੍ਹ ਨੂੰ ਆਪਾਂ ਜਾਣਾ ਆ। ਤੇ ਜੀ ਜੀ ਅਸੀਂ ਬੈਠੇ ਹੋਏ ਆ ਜੀ ਬਾਹਰ।
Howdy. Ball. Aki. Aki.
ਕੁਛ ਨਹੀਂ, ਕੁਛ ਨਹੀਂ।
Aki. Aki.
ਅੱਛਾ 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 ਅੱਛਾ, ਨਹੀਂ ਮੈਨੂੰ ਇੱਕ ਮਿੰਟ, ਇੱਕ ਮਿੰਟ।
Aki.
ਦਾਦੀ ਕਿੱਥੇ ਗਏ?
Kati kakam ge.
ਕਿੱਥੇ ਗਏ?
Kam.
ਕੰਮ ਗਏ?
Hmm.
ਪਾਪਾ?
Kam. Oh, abi abi kam ge. Oh, abi kam ge.
ਪਾਪਾ ਵੀ ਕੰਮ ਗਏ, ਉਹ ਵੀ ਕੰਮ ਗਏ ਕਹਿੰਦਾ। ਸੋ ਮੈਂ ਬੈਠੀ ਹੋਈ ਹਾਂ ਜੀ ਬਾਹਰ ਤੇ ਵਿਕਰਮ ਸੁੱਤੇ ਪਏ ਆ। ਮੈਨੂੰ ਵੀ ਨੀਂਦ ਆਉਂਦੀ ਸੀਗੀ ਵੈਸੇ ਤਾਂ, ਮੈਂ ਵੀ ਸੌਣਾ ਸੀਗਾ ਤੇ ਮੈਂ ਸੋਚਿਆ ਵੀ ਹੁਣ ਸ਼ਾਮਾਂ ਤਾਂ ਪੈ ਗਈਆਂ, ਕੀ ਸੌਣਾ ਹਨਾ। ਸੋ ਇਸ ਕਰਕੇ ਆਪਾਂ ਵੀ ਬਾਹਰ ਬੈਠੇ ਹੋਏ ਆ ਤੇ ਮਨਵੀਰ ਸਾਡਾ ਖੇਡਦਾ ਪਿਆ। ਮੈਂ ਤਾਂ ਮਨਵੀਰ ਅਸੀਂ ਦੋਨੋਂ ਜਣੇ ਬਾਹਰ ਖੇਡਦੇ ਪਏ ਆ। ਮੰਮਾ ਪਿੰਡ ਗਏ ਹੋਏ ਆ ਤੇ ਉਹ ਉੱਧਰ ਗਏ ਹੋਏ ਸੋਨੀਆ ਦੀਦੀ ਹੁਣਾਂ ਦੇ ਕੋਲ, ਤੇ ਮੈਂ ਅਸੀਂ ਇੱਥੇ ਬੈਠੇ ਹੋਏ ਆ। ਦੋਨੋਂ ਜਾਣੇ ਬੋਰ ਹੋਈ ਜਾਂਦੇ ਪਏ ਆ, ਸੋ ਇਸ ਕਰਕੇ ਇਕੱਲੇ ਜਿਹੇ ਲੱਗਦੇ ਆ। ਵਿਕਰਮ ਵੀ ਸੌਂ ਗਏ ਆ। ਮੈਨੂੰ ਤੂੰ ਨਾ ਮੇਰੇ ਤੋਂ ਕੁੱਟ ਖਾ ਲੈਣੀ, ਇੱਕ ਤਾਂ ਮੱਖੀ ਆ ਜਾਂਦੀਆਂ ਆ। ਸੋ ਆਪਾਂ ਹੁਣ ਬੈਠੇ ਹੋਏ ਆ ਤੇ
ਮੈਂ ਬੈਠੀ ਹੂੰ।
ਕੀ
ਹਾਂ।
ਮੰਨੂ? ਅੱਛਾ ਇੱਧਰ ਆਓ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਇੱਕ ਇਹਨੇ ਹਵਾ ਭਰਾਉਣੀ ਆਪਣੀ ਗੱਡੀ ਦੇ ਵਿੱਚ, ਹਵਾ ਤਾਂ ਕਿਸੇ ਹੋਰ ਨੇ ਭਰਨੀ ਏ ਐਵੇਂ। ਆਹ ਦੇਖਿਓ ਹਵਾ ਭਰਨ ਲੱਗਾ, ਹਵਾ ਭਰਨ ਲੱਗਾ, ਉਹ ਦੇਖਿਓ ਕੀ ਲੈ ਕੇ ਆਇਆ, ਦੇਖਿਓ ਕੀ ਲੈ ਕੇ ਆਇਆ। ਹਾਂਜੀ,
ਬਾਬਾ ਬਾਬਾ ਨਹੀਂ।
ਹਵਾ ਭਰਨੀ ਕਾਹਦੇ ਨਾਲ?
ਹਾਂ।
ਇਹਦੇ ਨਾਲ?
ਹੂੰ। ਬਾਬਾ ਵੀ ਆਬਲਿਕੀ ਬਾਦਿਕੀ ਬਾਬਾ ਬਾਦਿਕੀ।
ਹਾਂਜੀ, ਕੀ? ਸੋ ਸਾਰੇ ਜਾਣੇ ਮੈਨੂੰ ਕਹਿੰਦੇ ਹੁੰਦੇ ਆ ਕਿ ਮਨਵੀਰ ਦਿਖਾ ਦਿਓ, ਮਨਵੀਰ ਦਿਖਾ ਦਿਓ ਜੀ। ਸਾਰੇ ਜਾਣੇ ਬਲੌਗ ਦੇ ਵਿੱਚ ਮਨਵੀਰ ਨੂੰ ਦੇਖਿਆ ਕਰੋ ਜੀ।
ਆ ਕੀ ਹੋ ਗਿਆ ਵਿੱਕੀ?
ਤੇ ਮਨਵੀਰ ਸਾਡਾ ਬਹੁਤ ਹੀ ਜ਼ਿਆਦਾ ਸ਼ਰਾਰਤੀ ਆ ਜੀ, ਤੇ ਮਨਵੀਰ ਸਾਡਾ ਬਹੁਤ ਹੀ ਜ਼ਿਆਦਾ ਗੰਦੂ ਮੰਦੂ ਬਣ ਗਿਆ ਜੀ।
ਆ ਕੀ ਹੋ ਗਿਆ? ਕੱਦਾ ਕੱਦੂ।
ਇਹ ਜਿਹੜਾ ਬਹੁਤ ਸ਼ਰਾਰਤੀ ਆ ਜੀ। ਸੋ ਆਪਾਂ ਹੁਣ ਬੈਠੇ ਹੋਏ ਆ ਬਾਹਰ,
ਦੋ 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 ਬਾਕੀ ਹਾਕੀ।
ਖਾ ਪੀ ਕੇ ਰੋਟੀ ਪਾਣੀ ਛਕ ਕੇ। ਸੋ ਸੋਚਿਆ ਵੀ ਆਪਾਂ ਅੱਜ ਕਿਤੇ ਥੋੜ੍ਹਾ ਜਿਹਾ ਭੋਗਪੁਰ ਨੂੰ ਜਾ ਕੇ ਆਈਏ। ਮੈਂ ਮੈਡੀਸਨ ਵਗੈਰਾ ਲੈ ਕੇ ਆਉਣੀ ਆਪਣੀ। ਤੇ
ਚਬਾਇਆ ਥਕੀ ਚਬਾਇਆ ਚਬਾਇਆ
ਹਾਂਜੀ ਹਾਂਜੀ, ਕੀ ਪਾਇਆ?
ਬਾਇਆ।
ਨਹੀਂ, ਮੈਂ ਨਹੀਂ ਮਾਇਆ।
ਮੁੰਨੂ ਬਾਇਆ।
ਕਿਹਨੂੰ ਮਾਇਆ?
ਮੰਨੂ।
ਮੰਨੂ ਨੂੰ?
ਹੂੰ।
ਨਹੀਂ, ਨਹੀਂ ਮਾਇਆ। ਓਏ ਮੈਨੂੰ ਨਾ ਬੁਗੇ, ਆਹ ਤੇ ਤੇਰੀ ਗੱਡੀ, ਨੰਨੂ ਦੀ ਗੱਡੀ ਆ ਜੀ, ਬਹੁਤ ਸੋਹਣੀ ਆ। ਇਹਦੇ ਹੱਥ ਦੇ ਵਿੱਚ ਡੰਡਾ। ਨੰਨੂ ਉਹ ਦੇ ਕੀ ਨੇ ਖੋਨੇ ਇੱਕ ਦੋ ਤਿੰਨ ਚਾਰ ਕਿੰਨਾ
ਕਿੰਨਾ?
ਸਾਰੇ ਆਪਣੇ ਖਿਡੌਣੇ ਚੱਕ ਕੇ ਲੈ ਕੇ ਆਉਣ ਲੱਗਿਆ ਜੀ ਮੇਰੇ ਕੋਲ, ਕਹਿੰਦਾ ਕਿ ਮੈਂ ਵੀ ਖੇਡਣਾ। ਗਾਈਸ, ਸਾਰਿਆਂ ਨੇ ਸਪੋਰਟ ਕਰਿਆ ਕਰੋ ਜੀ ਦੱਬ ਕੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਖਾਣੇ ਖਾਣੇ।
ਇਹ ਕੀ ਆ?
ਕੁਤੀ ਚਾਲੀ ਕੁਤੀ।
ਹਮ ਚਲੋ ਜੀ, ਕਰਦੇ ਹਾਂ ਆਪਾਂ ਗੱਲਬਾਤ ਤੁਹਾਡੇ ਨਾਲ ਤੇ ਬਣੇ ਰਹੋ ਵਲੌਗ ਦੇ ਨਾਲ। ਸੋ ਹੁਣ ਆਪਾਂ ਕਰ ਲਈਏ ਕੰਮਕਾਰ ਤੇ ਆਪਾਂ ਰੋਟੀ ਪਾਣੀ ਦਾ ਵੀ ਦੇਖਣਾ ਵੀ ਕੀ ਬਣਾਉਣਾ, ਕੀ ਖਾਣਾ ਪੀਣਾ। ਸੋ ਇਸ ਕਰਕੇ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ।